ਸ਼੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਤੁਸੀਂ ਦੇਖ ਰਹੇ ਹੋ Apna pind Nadala channel, ਮੈਂ ਹਰਪ੍ਰੀਤ ਸਿੰਘ ਕੋਤੜਾ। ਦਰਸ਼ਕੋ, ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਵਾ- ਅ, ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਅੱਜ ਸਾਡੀ ਟੀਮ ਪਹੁੰਚੀ ਹੈ ਜੀ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦੇ ਨਾਮ ਤੇ ਜੋ ਪਿੰਡ ਮਕਸੂਦਪੁਰ ਦੇ ਵਿੱਚ ਜਿਹੜਾ ਡੇਰਾ ਸਥਿਤ ਆ, ਅੱਜ ਅਸੀਂ ਉੱਥੇ ਪਹੁੰਚੇ ਹੋਏ ਹਾਂ ਜੀ। ਵਾਹਿਗੁਰੂ ਜੀ, ਇਹ ਅੱਜ ਜਿਹੜੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ, ਤੁਹਾਨੂੰ ਦੱਸਣਾ ਚਾਹਾਂਗੇ ਅੱਜ ਸੰਗਰਾਂਦ ਦਾ ਦਿਹਾੜਾ ਵਾ। ਸੰਗਰਾਂਦ ਦੇ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਅੱਜ ਅਸੀਂ ਸੰਤ ਬਾਬਾ ਕਰਮ ਸਿੰਘ ਜੀ, ਸੰਤ ਬਾਬਾ ਮਾਝਾ ਸਿੰਘ ਜੀ ਦੇ ਨਾਂ ਤੇ ਜੋ ਡੇਰਾ ਹੈ ਪਿੰਡ ਮਕਸੂਦਪੁਰ 'ਚ ਅਸੀਂ ਪਹੁੰਚੇ ਹੋਏ ਹਾਂ। ਆਪਾਂ ਗੱਲਬਾਤ ਕਰਾਂਗੇ ਸਾਧ ਸੰਗਤ ਦੇ ਨਾਲ, ਜਿਹੜੀਆਂ ਸੰਗਤਾਂ ਇੱਥੇ ਆ ਰਹੀਆਂ ਨੇ ਉਹਨਾਂ ਸੰਗਤਾਂ ਦੇ ਨਾਲ ਜਿਹੜੀਆਂ ਗੱਲਾਂ ਬਾਤਾਂ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਉਸ
ਗੁਰੂ ਪਿਆਰੇ ਸਾਧ ਸੰਗਤ ਜੀਓ, ਇਹ ਡੇਰਾ ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਤੋਂ ਚੱਲ ਕੇ ਸੰਤ ਬਾਬਾ ਮਾਝਾ ਸਿੰਘ ਜੀ, ਜਿਨ੍ਹਾਂ ਨੇ ਸੇਵਾ ਬਹੁਤ ਕੀਤੀ, ਉਹ ਲੈ ਕੇ ਇੱਥੇ ਡੇ- ਡੇਰਾ ਇੱਥੇ ਆਏ ਮਕਸੂਦਪੁਰ ਵਿਖੇ। ਪੰਜਵੇਂ ਗੱਦੀ ਨਸ਼ੀਨ ਸੰਤ ਬਾਬਾ ਰੋਸ਼ਨ ਸਿੰਘ ਜੀ ਦੀ ਰਹਿਨੁਮਾਈ ਦੇ ਹੇਠ ਇਹ ਡੇਰਾ ਚੱਲ ਰਿਹਾ ਹੈ। ਇੱਕ ਡੇਰਾ ਨਹੀਂ ਚੱਲ ਰਿਹਾ, ਇਹਨਾਂ ਦੇ ਸਹਿਯੋਗ ਦੇ ਨਾਲ, ਇਹਨਾਂ ਦੇ ਕਿਰਪਾ ਦੇ ਨਾਲ ਇੰਨੀ ਭਗਤੀ ਇਹਨਾਂ ਦੀ, ਇੰਨੀ ਸ਼ਕਤੀ ਹੈ, ਜਿਹੜੇ ਡੇਰੇ ਨੇ, ਡੇਰੇ, ਸਕੂਲ, ਕਾਲਜ, ਹਸਪਤਾਲ ਬਹੁਤ ਬਣਾਏ ਨੇ
ਕਿਰਪਾ ਦੇ ਨਾਲ,
ਛੋਟੀ ਝੰਗੀ ਏ, ਵੱਡੀ ਝੰਗੀ ਅਮਰੀਕਾ।
ਮਹਾਰਾਜ। ਹਾਂਜੀ, ਇੱਥੇ ਵੀ ਨਹੀਂ, ਵਿਦੇਸ਼ਾਂ 'ਚ ਵੀ ਡੇਰੇ ਚੱਲ ਰਹੇ ਨੇ, ਜਰਮਨ 'ਚ, ਆਪਣੇ ਇੰਗਲੈਂਡ, ਹਾਂਜੀ, ਦੂਸਰਾ ਆਪਣੇ ਅਮਰੀਕਾ 'ਚ ਬਹੁਤ ਡੇਰਾ ਵੱਡਾ ਹੈਗਾ, ਹਾਂਜੀ, ਜਿਹਦਾ ਇੱਥੇ ਇਹਨਾਂ ਨੂੰ ਛੋਟੀ ਝੰਗੀ ਦਾ ਨਾਂ ਦਿੱਤਾ ਗਿਆ। ਸੋ ਸੰਗਤਾਂ ਇਹਨਾਂ ਦੇ ਪਿਆਰ ਦੇ ਨਾਲ ਵਧੀਆਂ ਹੋਈਆਂ ਨੇ ਇੰਨੀਆਂ ਕਿ ਇੰਨਾ ਮਹਾਰਾਜ ਨੇ ਕਿਰਪਾ ਕੀਤੀ ਇਲਾਕੇ ਤੇ, ਪੂਰੇ ਇਲਾਕੇ ਤੇ ਮੈਂ ਕਹਿ ਬੜੀ ਕਿਰਪਾ ਹੈ। ਕੋਈ ਇੱਕ ਡੇਰਾ ਨਹੀਂ ਹੈ, ਡੇਰੇ ਗਿਣੀਏ ਤਾਂ ਮੇਰਾ ਖਿਆਲ ਹੈ ਇੱਥੋਂ ਲੈ ਕੇ ਅੰਬਾਲਾ, ਪਟਿਆਲਾ, ਦਿੱਲੀ ਗਾਂਹ ਤੱਕ ਵੀ ਜ- ਡੇਰੇ।
ਬਈ ਲਗਭਗ ਕਿੰਨੇ ਕੁ ਡੇ- ਡੇ- ਡੇਰੇ ਹੋਣਗੇ ਜਿਹਦਾ ਸੰਤਾਂ ਦੇ ਨਾਂ ਤੇ ਜਿਹੜੇ ਡੇਰੇ ਨੇ?
ਮੇਰਾ ਖਿਆਲ ਹੈ, ਅੰਦਾਜ਼ਾ ਵੀ, ਹਾਂਜੀ, ਇਹ ਤੋਂ ਇਲਾਵਾ ਜਿਹੜੇ ਡੇਰੇ ਨੇ ਨਾ, ਉਹ ਲਗਭਗ ਕੋਈ ਤੀਹ ਪੈਂਤੀ ਡੇਰੇ ਹੋਣਗੇ ਹੋਰ।
ਚਲੋ ਮਕਸੂਦਪੁਰ ਤਾਂ ਹੈ ਹੀ ਹੈ, ਤੀਹ ਪੈਂਤੀ ਡੇਰੇ।
ਹਾਂਜੀ, ਬਹੁਤ ਸਾਰੇ ਹੀ ਹਿਸਾਬ ਨਾਲ ਆਪਣਾ ਪੰਜਾਬ ਦੇ ਬਾਹਰ ਵੀ ਹੈਗੇ ਨੇ।
ਠੀਕ ਹੈ ਬਈ। ਕਹਿੰਦੇ ਹਲਕਾ ਭੁਲੱਥ ਜਿਹੜਾ ਅ, ਕਹਿ ਸਕਦੇ ਆ ਕਿ ਲਬਾਣਾ ਬਰਾਦਰੀ ਦਾ ਗੜ੍ਹ ਮੰਨਿਆ ਜਾਂਦਾ, ਕਹਿੰਦੇ ਟੋਟਲੀ ਹੀ ਲਬਾਣਾ ਬਰਾਦਰੀ ਜਿਹੜੀ ਸੰਤਾਂ ਦੇ ਨਾਲ ਜੁੜੀ ਹੋਈ ਹੈ।
ਲਬਾਣਾ ਬਰਾਦਰੀ ਜੁੜੀ ਜੁੜੀ ਹੈ, ਸਾਰੀ ਬਰਾਦਰੀ ਜੁੜੀ, ਇੱਥੇ ਕੋਈ ਕੋਈ ਜਾਤ ਪਾਤ ਦਾ ਕੋਈ ਸੰਬੰਧ ਨਹੀਂ ਹੈਗਾ। ਮਹਾਰਾਜ ਸਾਰਿਆਂ ਨੂੰ ਝੋਲੀਆਂ ਭਰ ਰਹੇ ਨੇ, ਸਾਰਿਆਂ ਨੇ ਐਂ ਛਟਾ ਦਿੱਤਾ, ਜਿੱਦਾਂ ਜਿਹੜਾ ਵੀ ਆਉਂਦਾ ਉਹ ਰਾਜੀ ਹੋ ਕੇ ਜਾਂਦਾ, ਉਹ ਜੇ ਕੋਈ ਰੋਂਦਾ ਆਉਂਦਾ ਤੇ ਹੱਸਦਾ ਜਾਂਦਾ। ਇੱਥੋਂ ਤੱਕ ਮੈਂ ਕਹਿ ਸਕਦਾ, ਮੇਰੇ ਅੱਖਾਂ ਦੀ ਦੇਖਣ ਦੀ ਗੱਲ ਹੈ, ਦਾਸ ਵੀ ਇੱਥੇ ਸੇਵਾ ਕਰਦਾ।
ਇੰਨੀ ਅਪਾਰ ਕਿਰਪਾ ਹੈ ਸੰਤਾਂ ਦੇ ਉੱਤੇ।
ਹਾਂਜੀ, ਬਹੁਤ ਮਹਾਰਾਜ ਦੀ ਇੰਨੀ ਇਹਨਾਂ ਦੀ ਹੈਗੀ ਹੈ, ਇਲਾਕੇ ਨੂੰ ਦੇਣ ਹੈਗੀ ਹੈ, ਸ਼ਕਤੀ ਭਗਤੀ ਦਾ ਇੰਨਾ ਅਸਰ ਹੈਗਾ ਕਿ ਇਹਨਾਂ ਨੇ ਸਾਰਾ ਇਲਾਕਾ ਹੀ ਹਿਸਾਬ ਨਾਲ ਤਾਰ ਦਿੱਤਾ। ਬੱਚੇ ਸਾਰੇ ਵਿਦੇਸ਼ਾਂ 'ਚ ਚਲੇ ਗਏ ਨੇ, ਜੋ ਕੋਈ ਇੱਥੇ ਜੋ ਪੁੱਤ ਦੁੱਧ ਦੀ ਜੋ ਮੰਗ ਕਰਦਾ ਉਹ ਮਹਾਰਾਜ ਸਾਰੇ ਅਰਦਾਸਾਂ ਪੂਰੀ ਕਰ ਦਿੰਦੇ ਨੇ।
ਅੱਜ ਇੱਕ ਹੋਰ ਗੱਲ ਚ ਸੁਣ ਚ ਆ ਰਹੀ ਹੈ, ਕਹਿੰਦੇ ਜੀ ਜਿਹੜੀਆਂ ਸੰਗਤਾਂ ਜਿਹੜੇ ਲੰਗਰ ਲਗਾਉਂਦੀਆਂ, ਦਿੱਲੀ ਤੋਂ ਸੰਗਤਾਂ ਆਉਂਦੀਆਂ ਲੰਗਰ ਲਗਾਉਣ।
ਹਾਂ, ਦਿੱਲੀ ਤੋਂ ਵੀ ਆਉਂਦੀਆਂ ਨੇ, ਇੱਥੋਂ ਵੀ ਆਉਂਦੀਆਂ ਨੇ, ਹਰ ਸ਼ਹਿਰ ਦਾ ਹਰ ਮਤਲਬ ਸ਼ਹਿਰ ਪਿੰਡ ਵਿੱਚ ਹਰ ਲੋਕਾਂ ਦੇ ਸ਼ਰਧਾ ਹੈਗੀ ਹੈ। ਹਾਂਜੀ, ਹਰ
ਮਤਲਬ ਜਿਨ੍ਹਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਫਿਰ ਉਹ ਸੰਗਤਾਂ ਲੰਗਰ।
ਮੈਂ ਕਿਹਾ ਜੀ ਬਹੁਤ ਹੀ ਖੁਸ਼ ਹੋ ਕੇ ਆਪਣੇ ਉਹ ਜਿਹੜੇ ਮਨੋਕਾਮਨਾ ਪੂਰੀ ਹੁੰਦੀ ਨੇ। ਇੱਥੇ ਲੱਖਾਂ ਲੱਖਾਂ ਦੀ ਗਿਣਤੀ 'ਚ ਜਿਹੜੇ ਚੜ੍ਹਾਵੇ ਚੜ੍ਹਦੇ ਨੇ ਮਹਾਰਾਜ ਆਪ। ਲੋਕੀ ਸੰਗਤ ਜਿਹੜੀ ਹੈ ਉਹ ਕੋਈ ਜਿਹੜੇ ਵੀ ਦਿਨ ਮਨਾਉਣੇ ਨੇ ਉਹ ਉਹ ਤਰੀਕਾਂ ਲੱਭਦੀ ਹੈ ਵੀ ਸਾਨੂੰ ਕੋਈ ਤਰੀਕ ਦਿੱਤੀ ਜਾਵੇ, ਅਸੀਂ ਇੱਥੇ ਸੇਵਾ ਕਰਨੀ ਹੈ। ਹਾਂਜੀ, ਇੰਨੀ ਕੁ ਸੇਵਾ ਡੇਰੇ ਦੀ ਜਿਹੜੀ ਹੈ ਇਹ ਮਹੱਤਤਾ ਹੈਗੀ, ਇੰਨੀ ਕੁ ਬਹੁਤ ਕਿਰਪਾ ਹੈਗੀ ਡੇਰੇ ਦੀ ਲੋਕਾਂ 'ਤੇ, ਹਾਂਜੀ, ਸੰਗਤ 'ਤੇ।
ਅੱਜ ਲੰਗਰਾਂ ਦੀ ਆਪਾਂ ਗੱਲ ਕਰੀਏ, ਕਿਹੜੇ ਕਿਹੜੇ ਲੰਗਰ ਜਿਹੜੇ ਚੱਲਦੇ ਪਏ ਨੇ ਇੱਥੇ ਸੰਗਰਾਂਦ ਦੇ ਦਿਹਾੜੇ ਦੇ?
ਅੱਜ ਦੇ ਲੰਗਰ ਇੱਕ ਪਕੌ ਚਾਹ ਪਕੌੜਿਆਂ ਦਾ ਚੱਲਦਾ ਕਈ ਵਾਰੀ। ਇੱਥੇ ਹੁਣ ਜਾਂ ਛਬੀਲ ਸ਼ੁਰੂ ਤੋਂ ਸਵੇਰ ਤੋਂ ਲੱਗੀ ਹੈ, ਇਹ ਸ਼ਾਮ, ਹਾਂ, ਠੰਡੇ 'ਚ ਮਿੱਠੇ ਚੱਲਦੀ, ਇਹ ਸ਼ਾਮ ਤੱਕ ਹੀ ਚੱਲਣੀ ਹੈ।
ਮਿੱਠੇ ਚੱਲਦੀ ਹੈ।
ਅੱਗੇ ਪਿੱਛੇ ਵੀ ਚੱਲਦੀ ਹੈ, ਇਹ ਅੱਜ ਨਹੀਂ ਵੀ ਅੱਜ ਹੀ ਚੱਲੀ ਹੈ, ਇਹ ਅੱਗੇ ਵੀ ਚੱਲੀ, ਦੋ ਤਿੰਨ ਤਿੰਨ ਚੱਲਦੀ ਹੋਈ ਹੈ। ਇਹ ਲਗਭਗ ਮੇਰਾ ਖਿਆਲ ਆ ਜਿਹੜਾ ਗਰਮੀਆਂ ਦਾ ਸਾਰਾ ਦਿਨ ਇਹ ਸਾਰੇ ਚੱਲੇਗੀ ਮਹੀਨੇ ਜਿਹੜੇ ਆ। ਅੱਜ ਦਾ ਮਹੀਨਾ ਜਿਹੜਾ ਚੱਲਿਆ ਚੜ੍ਹਿਆ ਨਵਾਂ ਮਹੀਨਾ, ਜੇਠ ਦਾ ਮਹੀਨਾ ਅੱਜ ਸੰਗਰਾਂਦ ਹੈ, ਅਤੇ ਇਹ ਅੱਗੇ ਅਗਲੇ ਮਹੀਨੇ ਵਿੱਚ ਵੀ ਹਾੜ 'ਚ ਵੀ ਚੱਲੇਗੀ।
ਤੇ ਬਾਬਾ ਜੀ, ਜੇ ਤੁਹਾਨੂੰ ਪਤਾ ਹੋਵੇ ਤੇ ਜਿਹੜੀ ਅ ਬ- ਸੰਤਾਂ ਦਾ ਜਿਹੜੇ ਡੇਰੇ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸਮਾਂ ਹੋ ਗਿਆ ਹੋਵੇਗਾ ਇਹ ਡੇਰੇ ਨੂੰ ਜਿੱਦਾਂ ਇੱਥੇ
ਇਹ ਜਦੋਂ ਦਾ ਪਾਕਿਸਤਾਨ ਬਣਿਆ ਉਦੋਂ ਦਾ ਹੀ ਆਇਆ ਡੇਰਾ ਇੱਥੇ ਆਇਆ ਹੈਗਾ।
ਮਕਸੂਦਪੁਰ?
ਹਾਂਜੀ,
ਤੁਹਾਡੇ ਕੋਲ ਕਿੰਨੇ ਕੁ ਸਾਲ ਕਰੀਬ ਕਰੀਬ ਤੁਹਾਡੇ ਹਿਸਾਬ ਨਾਲ ਜੇ?
ਸੰਤਾਲੀ ਤੋਂ ਗੱਲੋਂ ਕਿੰਨੇ ਸਾਲ ਬਣਦੇ ਨੇ? ਪਝੱਤਰ ਛਿਹੱਤਰ ਸਾਲ, ਪਝੱਤਰ ਛਿਹੱਤਰ ਸਾਲ ਬਣ ਗਏ, ਪਝੱਤਰ ਛਿਹੱਤਰ ਸਾਲ ਬਣ ਗਏ ਬਣ ਗਏ ਹਾਂਜੀ।
ਅੱਛਾ, ਸੰਤਾਲੀ ਤੋਂ, ਉੱਨੀ ਸੌ ਸੰਤਾਲੀ ਤੋਂ। ਹਾਂਜੀ, ਪਝੱਤਰ ਛਿਹੱਤਰ ਸਾਲ ਹੋ ਗਏ ਹਨਾ। ਠੀਕ। ਸਭ ਤੋਂ ਪਹਿਲਾਂ ਗੱਦੀ ਨਸ਼ੀਨ ਕਿਹੜੇ ਸੰਤ ਸਨ?
ਸੰਤ ਬਾਬਾ ਕਰਮ ਸਿੰਘ ਜੀ ਹੋਤੀ ਮਰਦਾਨ ਵਾਲੇ, ਉਹਨਾਂ ਤੋਂ ਦੂਸਰੇ ਸੰਤ ਜਿਹੜੇ ਸੰਤ ਬਾਬਾ ਲਾਲ ਸਿੰਘ ਜੀ, ਹਾਂਜੀ, ਤੀਜੇ ਸੰਤ ਸੰਤ ਬਾਬਾ ਆਪਣੇ ਰਾਮ ਸਿੰਘ ਜੀ, ਚੌਥੇ ਸੰਤ ਬਾਬਾ ਬਾਬਾ ਮਾਝਾ ਸਿੰਘ ਜੀ, ਜੋ ਕਿ ਇਸੇ ਪਿੰਡ ਦੇ ਮਕਸੂਦਪੁਰ ਦੇ ਰਹਿਣ ਵਾਲੇ ਸੀ, ਕਿ ਇੱਥੋਂ ਹੀ ਉਹ ਗਏ ਸਨ ਹੋਤੀ ਮੈਦਾਨ, ਅਤੇ ਉਹਨਾਂ ਦੇ ਚਾਚਾ ਜੀ ਉਹਨਾਂ ਨੂੰ ਛੱਡ ਕੇ ਆਏ ਸਨ ਉੱਥੇ, ਅਤੇ ਉਹਨਾਂ ਨੇ ਸੇਵਾ ਤਿੰਨਾਂ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਇੰਨੀ ਕੀਤੀ ਕਿ ਰੱਬ ਦਾ ਰੂਪ ਹੋ ਗਿਆ।
ਸੰਤ ਬਾਬਾ। ਹਾਂਜੀ ਹਾਂਜੀ। ਤੇ ਹੁਣ ਆਪਾਂ ਗੱਦੀ ਨਸ਼ੀਨ ਦੀ ਸੰਤਾਂ ਦੀ ਗੱਲ ਕਰੀਏ, ਕਿਹੜੇ ਸੰਤ ਨੇ?
ਸੰਤ ਬਾਬਾ ਬਾਬਾ ਰੋਸ਼ਨ ਸਿੰਘ, ਸੰਤ ਬਾਬਾ ਰੋਸ਼ਨ ਸਿੰਘ ਮਹਾਰਾਜ, ਉਹ ਪੰਜਵੇਂ ਗੱਦੀ ਨਸ਼ੀਨ ਨੇ ਇਸ ਵੇਲੇ, ਜਿਨ੍ਹਾਂ ਦੀ ਕਿਰਪਾ ਵਰਤ ਰਹੀ ਹੈ। ਉਹ ਆਪ ਅੰਦਰ ਬੈਠੇ ਨੇ, ਬਸ ਭਗਤੀ 'ਚ ਲੀਨ ਹੁੰਦੇ ਨੇ ਅਤੇ ਮਹਾਰਾਜ ਦੀ ਕਿਰਪਾ ਕਿਰਪਾ ਬਸ ਧੰਨ ਧੰਨ ਹੋ ਰਹੀ ਹੈ। ਸਾਰੀਆਂ ਸੰਗਤਾਂ ਖੁਸ਼ ਜਾ ਰਹੀਆਂ ਨੇ, ਆਉਂਦੀਆਂ ਹੱਸਦੀਆਂ ਖੇਡਦੀਆਂ ਜਾਂਦੀਆਂ ਨੇ। ਹਾਂਜੀ, ਜੋ ਵੀ ਜਿਸ ਤਰ੍ਹਾਂ ਵੀ ਆਉਂਦਾ।
ਠੀਕ ਹੈ, ਧੰਨਵਾਦ ਧੰਨਵਾਦ। ਤੁਸੀਂ ਕਿੱਥੋਂ ਆਏ ਹੋ?
ਮੇਰਾ ਪਿੰਡ ਬਰਾਈਵਾਲ ਹੈ, ਮਾਸਟਰ ਚਰਨ ਸਿੰਘ ਮੇਰਾ ਨਾਂ ਹੈਗਾ, ਉੱਥੋਂ ਦਾ ਮੈਂ ਸਾਬਕਾ ਸਰਪੰਚ ਵੀ ਹੈਗਾ, ਨੰਬਰਦਾਰ ਵੀ ਹੈਗਾ ਇਹਨਾਂ ਦੇ।
ਅੱਛਾ ਜੀ,
ਹਾਂਜੀ, ਮਹਾਰਾਜ ਨੇ ਇਹ ਸਾਰੀ ਕਿਰਪਾ ਮਹਾਰਾਜ ਨੇ ਦਿੱਤੀ, ਮੈਨੂੰ ਬਖਸ਼ ਦਿੱਤੀ ਹੈ ਇਹਨਾਂ ਦੇ।
ਮਨੀ ਤੁਹਾਡਾ ਵੀ ਗੁਰੂ ਪ੍ਰਤੀ ਬਹੁਤ ਪਿਆਰ ਹੈ ਨਾ?
ਮੈਨੂੰ ਤੀਹ ਪੈਂਤੀ ਸਾਲ ਮੈਨੂੰ ਵੀ ਇਹਨਾਂ ਨਾਲ ਜੁੜੇ ਹੋ ਗਏ ਨੇ, ਜ਼ਿਆਦਾ ਹੀ ਹੋ ਗਏ ਨੇ।
ਭਾਈ ਤੁਸੀਂ ਸੰਗਰਾਂਦ ਤੇ ਸੰਗਰਾਂਦ ਆਉਣਾ ਹੀ ਆਉਣਾ ਰੋਜ਼।
ਮੈਂ ਹਰ ਰੋਜ਼ ਹੀ ਆਉਂਦਾ ਜੀ, ਸਵੇਰੇ ਸ਼ਾਮ ਜੀ, ਹਾਂਜੀ, ਦੋਵੇਂ ਟਾਈਮ। ਹਾਂਜੀ, ਧੰਨਵਾਦ ਜੀ, thank.
ਠੀਕ ਹੈ, ਧੰਨਵਾਦ ਜੀ।
ਇੱਥੇ ਵੀ ਤੇ ਸੰਤ ਮਹਾਰਾਜ ਜੀ ਨੇ ਡੇਰੇ ਵਿੱਚ ਤੇ ਕੂਲਰ ਲਾਏ ਨੇ, ਕਿਉਂਕਿ ਗਰਮੀ ਦੇ ਮੌਸਮ ਵਿੱਚ ਜਿਹੜੀਆਂ ਸੰਗਤਾਂ ਨੇ ਉਹਨਾਂ ਨੂੰ ਠੰਡੇ ਜਲ ਦਾ ਜਿਹੜੀ ਲੋੜ ਪੈਂਦੀ ਪੈਂਦੀ ਹੈ। ਅਤੇ ਉਦੋਂ ਇਲਾਵਾ ਜਿਹੜੇ ਹੋਰ ਵੀ ਆਸੇ-ਪਾਸੇ ਵੀ ਸੇਵਾ ਮਹਾਰਾਜ ਕਰਾ ਰਹੇ ਨੇ, ਜਿਵੇਂ ਕਿ ਨਡਾਲਾ ਵਿਖੇ ਬਹੁਤ ਵੱਡਾ ਪਿੰਡ ਨਡਾਲਾ ਹੈ, ਬਹੁਤ ਸੰਗਤ ਉੱਥੇ ਜਿੱਦਾਂ ਕਿ ਪਾਣੀ ਦੀ ਇਸ ਵੇਲੇ ਜਲ ਦੀ ਬਹੁਤ ਲੋੜ ਹੈ, ਠੰਡੇ ਜਲ ਦੀ, ਸੋ ਉੱਥੇ ਦੋ ਜਿਹੜੇ ਵਾਟਰ ਕੂਲਰ ਚੰਗ ਵੱਡੇ ਵਾਟਰ ਕੂਲਰ ਉਹਨਾਂ ਦੀ ਸੇਵਾ ਕੀਤੀ ਮਹਾਰਾਜ ਨੇ, ਬੜੇ ਬਹੁਤ ਹੀ ਸੇਵਾ ਦੇ ਵਿੱਚ ਲੱਗੇ ਹੀ ਰਹਿੰਦੇ ਨੇ ਸਾਹਿਬ ਨਾਲ।
ਮਤਲਬ ਇਹ ਕਿੱਥੇ ਕਿੱਥੇ ਵਾਟਰ ਕੂਲਰ ਜਿਹੜੇ ਕਿਹੜੀ ਕਿਹੜੀ ਜਗ੍ਹਾ ਜਗ੍ਹਾ ਤੇ ਲੱਗੇ?
ਹਾਂਜੀ, ਉਹ ਇਹ ਵਾਟਰ ਕੂਲਰ ਇੱਕ ਜਿਹੜਾ ਹੈ ਉਹ ਜਿਹੜਾ ਜਾਈਏ ਸੁਭਾਨਪੁਰ ਰੋਡ ਨੂੰ ਤੇ ਖੱਬੇ ਹੱਥ ਇੱਕ ਟੀਟੂ ਮੁੰਡਾ ਹੈਗਾ, ਉਹਦੇ ਖੱਬੇ ਸਾਹਮਣੇ ਜਿਹੜੇ ਨੇ ਇੱਕ ਉੱਥੇ ਲੱਗਾ। ਇੱਕ ਜਿਹੜਾ ਢਿਲਮਾ ਰੋਡ ਨੂੰ ਜਾਈਏ ਤੇ ਉਹ ਹੈਗਾ, ਹਾਂਜੀ, ਕੈ ਹਾਂ ਕੈਪੀਟਲ ਬੈਂਕ ਦੇ ਸਾਹਮਣੇ ਬਿਲਕੁਲ ਲੱਗਾ ਹੈ, ਜਿੱਥੇ ਕਿ ਆਮ ਮਤਲਬ ਰਸ਼ ਰਹਿੰਦਾ ਸੰਗਤ ਦਾ, ਜਿੱਥੇ ਕਿ ਪਾਣੀ ਦੀ ਲੋੜ ਸੀਗੀ ਉੱਥੇ ਮਹਾਰਾਜ ਉਹ ਜਿਹੜੀ ਜਗ੍ਹਾ ਚੁਣ ਕੇ ਉੱਥੇ ਉਹ ਸੇਵਾ ਕਰਾਈ ਹੈ।
ਸ਼ਰਕਰ ਦੀ ਦੇ ਸਾਹਮਣੇ ਕੈਪੀਟਲ ਬੈਂਕ ਦੇ ਨਾਲ।
ਬਹੁਤ ਹੀ ਹਰ ਥਾਂ ਅਤੇ ਡੇਰੇ ਦੇ ਹੈਗੇ ਨੇ, ਸਕੂਲਾਂ ਦੀ ਵੀ ਬੜੀ ਪਰਮਾਤਮਾ ਇਹਨਾਂ ਨੇ ਬਹੁਤ ਸੇਵਾ ਕਰ ਰਹੇ ਨੇ ਸਕੂਲਾਂ, ਜਿਵੇਂ ਕਾਲਜ ਹੈਗਾ ਆਪਣੇ ਨਡਾਲੇ ਦਾ, ਹਾਂਜੀ, ਫਿਰ ਹਸਪਤਾਲ ਹੈਗਾ ਮਿਆਣੀ ਵੱਡੀ ਚੱਲ ਰਿਹਾ, ਵੱਡਾ ਹਸਪਤਾਲ ਬਹੁਤ ਤਗੜਾ, ਅੱਧੇ ਰੇਟ 'ਤੇ ਜਿਹੜੀਆਂ ਦਵਾਈਆਂ ਉਹ ਮਿਲ ਰਹੀਆਂ ਉੱਥੇ। ਅਤੇ ਹੋਰ ਵੀ ਕਾ ਸਕੂਲ 'ਤੇ ਬਹੁਤ ਚੱਲ ਰਹੇ ਨੇ, ਬਾਬਾ ਬਕਾਲਾ ਸਾਹਿਬ ਹੈਗਾ, ਠਾਕਰੀ ਹੈਗਾ, ਮਿਆਣੀ ਹੈ, ਕੁੜੀਆਂ ਦਾ ਵੱਖਰਾ ਸਕੂਲ ਹੈ, ਗ੍ਰੈਜੂਏਸ਼ਨ ਹੈਗਾ। ਹਾਂਜੀ, ਇਸ ਤਰ੍ਹਾਂ ਮਹਾਰਾਜ ਬਹੁਤ ਸੇਵਾ ਕਰਾ ਨੇ ਅਤੇ ਇਹਨਾਂ ਦਾ ਮੈਂ ਕਹਿੰਦਾ ਵੀ ਆਪਾਂ ਦੇਣ ਹੀ ਨਹੀਂ ਦੇ ਸਕਦੇ, ਬੜੀ ਰਵੇ।
ਮਤਲਬ ਇੱਦਾਂ ਹੀ ਪਾਰ ਕਿਰਪਾ ਬਣੀ ਰਵੇ ਸੰਗਤਾਂ ਦੇ ਉੱਤੇ, ਹਨਾ।
ਮੈਂ ਕਹਿੰਦਾ ਇਹਨਾਂ ਸੰਤਾਂ ਮਹਾਂਪੁਰਸ਼ਾਂ ਦੀ ਮਹਾਰਾਜ ਇੰਨੀ ਕਿਰਪਾ ਕਰੇ, ਇਹਨਾਂ ਦੀ ਲੰਮੀ ਲੰਮੀ ਉਮਰ ਕਰੇ, ਸਿਹਤ ਦੀ ਕਾਮਯਾਬੀ ਕਰੇ ਅਤੇ ਸੰਗਤਾਂ ਜਿਹੜੀਆਂ ਇਹ ਆਨੰਦ ਲੈਂਦੀਆਂ ਰਹਿਣ, ਖੁਸ਼ੀਆਂ ਲੈਂਦੀਆਂ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਿਓ ਕੰਨ ਤਿਲ ਕੋਟੇ ਆਖੀ ਫਿਰਨ ਬਲ ਪਾਹੇ ਉਚਾਇਨ ਬਲ ਪਾਹੇ ਉਚਾਇਨ। ਜਿਨ ਆਖੀ ਸੋਈ ਕਰੇ, ਜਿਨ ਕੀਤੀ ਤਿੰਨੇ ਥਕੀਐ, ਜਿਨ ਕੀਤੀ ਤਿੰਨੇ। ਕੌਣ ਹਾਰੇ ਕਿਨਿਓ, ਕੌਣ ਹਾਰੇ ਕਿਨਿਓ, ਮਲ ਜਨਮ ਜਨਮ ਦੇ, ਮਲ ਜਨਮ ਜਨਮ ਦੇ, ਮਲ ਜਨਮ ਜਨਮ ਦੇ ਕਟੀਐ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੇ, ਮਲ ਜਨਮ ਜਨਮ।
ਜੀ ਦਿੱਲੀ ਤੋਂ ਆਇਆ ਹਾਂ। ਬਾਬਾ ਜੀ ਦਾ ਹੁਕਮ ਹੋਇਆ ਕਿ ਇੱਥੇ ਛਬੀਲ ਲਗਾਣੀ ਹੈ। ਸੰਗਤਾਂ ਦੇ ਸਹਿਯੋਗ ਨਾਲ ਸਾਰੇ ਛਬੀਲ ਲੱਗਦੀ ਪਈ ਹੈ। ਸਵੇਰੇ ਅੱਠ ਵਜੇ ਤੋਂ ਸਟਾਰਟ ਕਰਤੀ ਸੀ ਛਬੀਲ ਤੇ ਅਸੀਂ ਹਰ ਵਾਰੀ ਹਰ ਸੰਗਰਾਂਦ ਤੇ ਆਈਦੇ ਹੁੰਦੇ, ਜੋ ਬਾਬਾ ਜੀ ਦਾ ਹੁਕਮ ਹੁੰਦਾ ਅਸੀਂ ਉਹ ਕਰਨੇ ਆ। ਬਾਬਾ ਜੀ ਕਹਿੰਦੇ ਸਾਨੂੰ ਨਾਮਦਾਨ ਨਾਲ ਜੋੜਦੇ ਨੇ, ਅਸੀਂ ਸੇਵਾ ਕਰਨੇ ਆ, ਸੰਗਤਾਂ ਦੀ ਸੇਵਾ ਕਰਦੇ ਰਹਿੰਦੇ।
ਵਧੀਆ ਵਧੀਆ ਲੱਗ ਰਿਹਾ ਤੁਹਾਨੂੰ ਸੇਵਾ ਕਰਕੇ?
ਇਹ ਬਹੁਤ ਵਧੀਆ ਵਧੀਆ, ਤਦੀ ਤਾਂ ਸਪੈਸ਼ਲ ਇੰਨੀ ਦੂਰ ਤੋਂ ਦਿੱਲੀ ਤੋਂ ਆਉਂਦੇ ਹਾਂ।
ਅੱਛਾ, ਮਤਲਬ ਦਿੱਲੀ ਤੋਂ ਤੁਸੀਂ ਕਹਿਣ ਦਾ ਮਤਲਬ ਤੁਸੀਂ ਦਿੱਲੀ ਦੀ ਗੱਲ ਕੀਤੀ ਕਿ ਹ- ਅ, ਹਰ ਸੰਗਰਾਂਦ ਤੇ ਸੰਗਰਾਂਦ ਆਉਂਦੇ।
ਹਾਂਜੀ ਹਾਂਜੀ, ਹਰ ਸੰਗਰਾਂਦ ਤੇ ਆਉਂਦੇ ਦਿੱਲੀ, ਹਰ ਸੰਗਰਾਂਦ।
ਕਹਿੰਦੇ ਸੰਤਾਂ ਦੀ ਬਰਸੀ ਤੇ ਵੀ ਤੁਸੀਂ ਇਹ ਲੰਗਰ ਲਾਉਂਦੇ ਹੋ ਇੱਥੇ,
ਹਾਂਜੀ ਹਾਂਜੀ ਹਾਂਜੀ, ਦਿੱਲੀ ਦੀ ਸਾਰੀ ਸੰਗਤ ਮਿਲ ਕੇ ਸੰਗਤ ਹਰ ਬਰਸੀ ਤੇ ਵੀ, ਜਨਵਰੀ 'ਚ ਵੀ ਔਰ ਦਸ ਹਾਂਜੀ ਬਾਬਾ ਮਾਨ ਸਿੰਘ ਦੀ ਬਰਸੀ।
ਤੇ ਅੱਜ ਠੰਡੇ ਮਿੱਠੇ ਜਲ ਦੀਆਂ ਛਬੀਲਾਂ ਚੱਲ ਰਹੀਆਂ ਹਨਾ, ਸਵੇਰ ਤੋਂ ਅੱਠ ਵਜੇ ਤੋਂ ਸਟਾਰਟ ਹਨਾ।
ਸਵੇਰੇ ਸਵੇਰੇ ਅੱਠ ਵਜੇ ਤੋਂ ਸਟਾਰਟ ਹੈ ਜੀ। ਹਾਂਜੀ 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 ਹਾਂਜੀ, ਵਾਹਿਗੁਰੂ, ਜਦ ਤੱਕ ਸੰਗਤ ਚੱਲਦੀ ਰਹੇਗੀ ਆਪਣਾ ਬਣਾਉਂਦੇ ਰਹਾਂਗੇ।
ਸੰਗਤਾਂ ਦੀ ਆਪਾਂ ਗੱਲ ਕਰੀਏ, ਕਿੰਨਾ ਕੁ ਸੰਗਤਾਂ ਦਾ ਰੁਝਾਨ ਹੈ ਅੱਜ ਡੇਰੇ ਤੇ ਇੱਥੇ ਸੰਗਰਾਂਦ ਤੇ?
ਉਮੀਦ ਹੈ ਜੀ ਅੱਠ ਤੋਂ ਦਸ ਹਜ਼ਾਰ ਸੰਗਤ ਆਏਗੀ ਜੀ।
ਅੱਛਾ ਜੀ, ਠੀਕ ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਵਾਹਿਗੁਰੂ।